ਹਰ ਪ੍ਰਕਾਰ ਦੀ ਵਿੱਦਿਆ, ਅੱਖਰੀ ਵਿੱਦਿਆ, ਸਮਝਦਾਰੀ, ਸੋਝੀ, ਅਕਲ, ਬੁੱਧੀ, ਸਿਆਣਪ ਸਮਾਜਿਕ ਧੰਦਿਆਂ ਤੱਕ ਸੀਮਤ ਹੈ, ਪਰਮਾਤਮਾ ਨਾਲ ਮੇਲ ਨਹੀਂ ਕਰਾਉਂਦੀ। ਪਰਮਾਤਮਾ ਨੂੰ ਮਿਲਣ ਵਾਲੀ ਸੰਤ ਮੱਤ ਸਮਾਜਿਕ ਧੰਦਿਆਂ ਨਾਲੋਂ ਉੱਤਮ ਅਤੇ ਵੱਖਰੀ ਹੈ। ਸੰਤ ਮੱਤ ਅਨੁਸਾਰ ਕੋਈ ਵੀ ਵਿਅਕਤੀ ਪੜ੍ਹਿਆ ਅਣਪੜ੍ਹਿਆ ਪਰਮਗਤ ਪਾਵੇ, Gurbani ਪੰਨਾ ਇੱਕ ਸੌ ਸਤਾਨਵੇਂ, ਅਤੇ ਕਿਸੇ ਵੀ ਵਿਅਕਤੀ ਦੇ ਮਨ ਵਿੱਚ ਏਕ ਅੱਖਰ ਹਰਿ ਮਨਿ ਬਸਤ ਨਾਨਕ ਹੋਤ ਨਿਹਾਲ, Gurbani ਪੰਨਾ ਦੋ ਸੌ ਇਕਾਹਠ। ਸੰਤ ਅਤੇ ਵਿੱਦਿਆ ਦੇ ਗੁਣ ਸਮਾਪਤ ਨਹੀਂ, ਕਿਉਂਕਿ ਇਹ ਤਿੰਨਾਂ ਕਾਲਾਂ ਵਿੱਚ ਨਿੱਤ ਨਵੇਂ ਹਨ। ਸੋ ਵਿੱਦਿਆ ਲੇਖ ਸਮਾਪਤ। ਇਸ ਵਿੱਚ ਵਰਤੇ ਗਏ ਕਾਵਿ ਛੰਦ ਬੰਧਨਾਂ ਤੋਂ ਮੁਕਤ ਹਨ।